ਦੋਸਤੋ, ਸਿਰਫ ਇਹ ਤਿੰਨ ਘਰੇਲੂ ਚੀਜ਼ਾਂ lassi ਵਿੱਚ ਪਾ ਕੇ ਪੀ ਲਓ, ਪੈਰਾਂ ਦੇ ਤਲਵਿਆਂ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਦੇ ਇਹ ਭੈੜੇ ਰੋਗ ਖਤਮ ਹੋ ਜਾਣਗੇ। ਦੋਸਤੋ, ਜੇਕਰ ਤੁਹਾਨੂੰ ਬਹੁਤ ਹੀ ਜ਼ਿਆਦਾ ਕਬਜ਼ ਦੀ ਸਮੱਸਿਆ ਰਹਿੰਦੀ ਹੈ ਤਾਂ ਇਹ ਤੁਹਾਡੀ ਕਬਜ਼ ਨੂੰ ਠੀਕ ਕਰਨ ਵਿੱਚ ਬਹੁਤ ਫਾਇਦਾ ਕਰੂੰਗੀ, ਤੇ ਜੇਕਰ ਲੂਜ਼ ਮੋਸ਼ਨ ਦੀ ਸਮੱਸਿਆ ਹੈ ਇਹ ਉਹਦੇ ਵਿੱਚ ਵੀ ਫਾਇਦਾ ਕਰੂੰਗੀ, ਤੇ ਨਾਲ ਹੀ ਇਹ ਸ਼ੂਗਰ ਵਰਗੀ ਭੈੜੀ ਬਿਮਾਰੀ ਤੋਂ ਬਚਾਉਂਗੀ। ਇਹ ਚੀਜ਼ਾਂ ਕੋਲੇਸਟ੍ਰੋਲ ਦੇ ਨਾਲ ਹੋਣ ਵਾਲੀ ਨਾੜੀਆਂ ਦੀ ਬਲੌਕੇਜ ਨੂੰ ਠੀਕ ਕਰੇਗੀ ਤੇ ਨਾਲ ਸਰੀਰ ਵਿੱਚੋਂ ਕੋਲੇਸਟ੍ਰੋਲ ਨੂੰ ਖਤਮ ਕਰੇਗੀ ਤੇ ਸਾਡੇ ਹਾਰਟ ਨੂੰ ਹੈਲਦੀ ਰੱਖੇਗੀ। ਤੇ ਜਿਨ੍ਹਾਂ ਨੂੰ ਗਲਤ ਖਾਣ ਪਾਣ ਦੇ ਕਾਰਨ, ਯਾਨੀ ਕਿ ਓਵਰ ਡਾਈਟਿੰਗ ਦੇ ਨਾਲ ਆਉਣ ਵਾਲੇ ਮੋਟਾਪੇ ਦੀ ਸਮੱਸਿਆ ਹੁੰਦੀ ਆ, ਇਹ ਚੀਜ਼ਾਂ ਉਸ ਪ੍ਰੋਬਲਮ ਨੂੰ ਵੀ ਖਤਮ ਕਰੂੰਗੀਆਂ। ਆਓ ਹੁਣ ਤੁਹਾਨੂੰ ਦੱਸਦੇ ਹਾਂ ਉਹਨਾਂ ਜ਼ਬਰਦਸਤ ਚੀਜ਼ਾਂ ਦੇ ਬਾਰੇ। ਦੋਸਤੋ, ਪਹਿਲੀ ਚੀਜ਼ ਆ ਇਸਬਗੋਲ, ਜੋ ਕਿ ਆਯੁਰਵੈਦਿਕ ਦਵਾਈਆਂ ਬਣਾਉਣ ਲਈ ਸਦੀਆਂ ਤੋਂ ਇਸਤੇਮਾਲ ਹੋ ਰਿਹਾ ਹੈ, ਜਿਸ ਦੇ ਸਾਡੇ ਸਰੀਰ ਵਿੱਚ ਬਹੁਤ ਹੀ ਜ਼ਿਆਦਾ ਜ਼ਬਰਦਸਤ ਫਾਇਦੇ ਹੁੰਦੇ ਆ, ਕਿਉਂਕਿ ਇਸ ਵਿੱਚ ਫਾਈਬਰ ਦੀ ਭਰਪੂਰ ਮਾਤਰਾ ਹੁੰਦੀ ਆ, ਜੋ ਕਿ ਸਾਡੇ ਡਾਈਜੈਸਟਿਵ ਸਿਸਟਮ ਨੂੰ ਮਜ਼ਬੂਤ ਕਰਨ ਦਾ ਕੰਮ ਕਰਦੀ ਆ ਤੇ ਕਬਜ਼ ਵਰਗੀ ਸਮੱਸਿਆ ਨੂੰ ਜੜ੍ਹ ਤੋਂ ਖਤਮ ਕਰਨ ਵਿੱਚ ਮਦਦ ਕਰਦੀ ਆ। ਜੇਕਰ ਤੁਹਾਨੂੰ ਬਹੁਤ ਹੀ ਜ਼ਿਆਦਾ ਕਬਜ਼ ਦੀ ਸਮੱਸਿਆ ਹੈ ਤਾਂ ਤੁਸੀਂ ਸਵੇਰੇ ਜਾਂ ਦੁਪਹਿਰੇ ਖਾਣੇ ਤੋਂ ਅੱਧੇ ਘੰਟੇ ਬਾਅਦ ਇੱਕ ਗਲਾਸ lassi ਦੇ ਵਿੱਚ ਇਸਬਗੋਲ ਦੇ ਇੱਕ ਤੋਂ ਦੋ ਚਮਚ ਪਾ ਕੇ ਪੀਓ, ਜਾਂ ਫਿਰ ਇਸ ਦੇ ਤੁਸੀਂ ਇੱਕ ਤੋਂ ਦੋ ਚਮਚ ਇੱਕ ਕੌਲੀ ਦਹੀਂ ਦੇ ਵਿੱਚ ਪਾ ਕੇ ਖਾ ਸਕਦੇ ਆ। ਦੇਖੋ, ਜਿੱਦਾਂ ਅਸੀਂ ਆਪਣੇ ਦੰਦਾਂ ਨੂੰ ਬੁਰਸ਼ ਨਾਲ ਸਫਾਈ ਕਰਦੇ ਹਾਂ, ਉਸੇ ਤਰ੍ਹਾਂ ਦੇਖੋ ਕੋਈ ਵੀ ਐਸਾ ਬੁਰਸ਼ ਨਹੀਂ ਹੁੰਦਾ ਜੋ ਸਾਡੇ ਅੰਦਰ ਦੀ, ਸਾਡੇ ਪੇਟ ਦੀ ਸਫਾਈ ਕਰ ਸਕੇ, ਤੇ ਇਸਬਗੋਲ ਐਸੀ ਚੀਜ਼ ਆ ਜੋ ਸਾਡੀ ਆਂਤੜੀਆਂ ਦੀ ਸਫਾਈ ਕਰਦੀ ਆ, ਬਿਲਕੁਲ ਉਸੇ ਤਰ੍ਹਾਂ ਜਿੱਦਾਂ ਅਸੀਂ ਆਪਣੇ ਦੰਦਾਂ ਨੂੰ ਬ੍ਰਸ਼ ਦੇ ਨਾਲ ਸਾਫ਼ ਕਰਦੇ ਹਾਂ। ਇਹ ਸਾਡੇ ਸਰੀਰ ਵਿੱਚੋਂ ਟੌਕਸਿਨ ਨੂੰ ਬਾਹਰ ਕੱਢਣ ਦਾ ਕੰਮ ਕਰਦੀ ਹੈ, ਤੇ ਜਿਨ੍ਹਾਂ ਨੂੰ ਬਵਾਸੀਰ ਦੀ ਪ੍ਰੋਬਲਮ ਹੁੰਦੀ ਹੈ, ਇਹ ਬਵਾਸੀਰ ਤੱਕ ਦੀ ਪ੍ਰੋਬਲਮ ਨੂੰ ਵੀ ਠੀਕ ਕਰਦੀ ਹੈ, ਕਿਉਂਕਿ ਬਵਾਸੀਰ ਦਾ ਮੇਨ ਕਾਰਨ ਕਬਜ਼ ਹੁੰਦਾ ਹੈ, ਤੇ ਕਬਜ਼ ਤੋਂ ਸਾਡੇ ਸਰੀਰ ਵਿੱਚ ਹੋਰ ਵੀ ਕਈ ਭਿਆਨਕ ਬਿਮਾਰੀਆਂ ਬਣਦੀਆਂ ਹੈ, ਜਿਨ੍ਹਾਂ ਨਾਲ ਅਸੀਂ ਹਮੇਸ਼ਾ ਬਿਮਾਰ ਤੇ ਪਰੇਸ਼ਾਨ ਰਹਿੰਦੇ ਹਾਂ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਜ਼ਿਆਦਾ ਲੂਜ਼ ਮੋਸ਼ਨ ਦੀ ਸਮੱਸਿਆ ਹੁੰਦੀ ਹੈ, ਉਹ ਇਸਬਗੋਲ ਦੇ ਦੋ ਚਮਚ ਇੱਕ ਕੌਲੀ ਦਹੀਂ ਦੇ ਵਿੱਚ ਪਾ ਕੇ ਜ਼ਰੂਰ ਖਾਓ। ਇਹ ਸਾਡੇ ਸਰੀਰ ਵਿੱਚ ਜਾ ਕੇ ਆਪਣੇ ਅੰਦਰ ਪਾਣੀ ਨੂੰ ਸੋਖ ਲੈਂਦੀ ਹੈ, ਜਿਹਦੇ ਨਾਲ ਸਾਡੇ ਸਰੀਰ ਵਿੱਚ ਡੀਹਾਈਡਰੇਸ਼ਨ ਦੀ ਸਮੱਸਿਆ ਨਹੀਂ ਹੁੰਦੀ, ਯਾਨੀ ਕਿ ਸਾਡੇ ਸਰੀਰ ਵਿੱਚ ਪਾਣੀ ਦੀ ਘਾਟ ਨਹੀਂ ਹੁੰਦੀ। ਤੇ ਜਿਨ੍ਹਾਂ ਨੂੰ ਪੇਟ ਵਿੱਚ ਮਰੋੜ ਰਹਿੰਦੀ ਹੈ, ਜੋ ਵੀ ਖਾਂਦੇ ਆ ਉਹ ਫਲੱਸ਼ ਆਊਟ ਹੋਈ ਜਾਂਦਾ ਹੈ, ਤੇ ਉਹ ਜੋ ਵੀ ਖਾਂਦੇ ਪੀਂਦੇ ਆ ਉਹ ਪੇਟ ਵਿੱਚ ਦਰਦ ਹੋ ਕੇ ਉਹਨਾਂ ਨੂੰ ਬਾਰ-ਬਾਰ ਟਾਇਲਟ ਜਾਣ ਦੀ ਸਮੱਸਿਆ ਹੁੰਦੀ ਹੈ, ਜਿਹਨੂੰ ਅਸੀਂ ਸੰਗ੍ਰਹਿਣੀਆਂ ਦੀ ਸਮੱਸਿਆ ਕਹਿੰਦੇ ਆ। ਉਹ ਰੋਜ਼ਾਨਾ ਇਸ ਦਾ ਸੇਵਨ ਦਹੀਂ ਜਾਂ lassi ਵਿੱਚ ਪਾ ਕੇ ਜ਼ਰੂਰ ਕਰਨਾ, ਤੁਹਾਨੂੰ ਪਹਿਲੇ ਦਿਨ ਹੀ ਖਾਣ ਨਾਲ ਇਸ ਦੇ ਲਾਜਵਾਬ ਅਸਰ ਦੇਖਣ ਨੂੰ ਮਿਲਣੇ ਸ਼ੁਰੂ ਹੋ ਜਾਣਗੇ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਬਾਰ-ਬਾਰ ਪੇਸ਼ਾਬ ਆਉਣ ਦੀ ਸਮੱਸਿਆ ਰਹਿੰਦੀ ਆ, ਉਹ ਵੀ ਇਸ ਦਾ ਸੇਵਨ ਜ਼ਰੂਰ ਕਰਨ। ਇਹਦੇ ਨਾਲ ਤੁਸੀਂ ਜਲਦੀ ਹੀ ਇਸ ਸਮੱਸਿਆ ਤੋਂ ਛੁਟਕਾਰਾ ਪਾ ਲਓਗੇ। ਦੋਸਤੋ, ਇਸਬਗੋਲ ਦੇ ਨਾਲ ਪੇਟ ਦੇ ਹਰ ਤਰ੍ਹਾਂ ਦੇ ਰੋਗ ਖਤਮ ਹੁੰਦੇ ਆ, ਜਿਵੇਂ ਕਿ ਪੇਟ ਵਿੱਚ ਗੈਸ, ਕਬਜ਼, ਤੇਜ਼ਾਬ ਬਣਨਾ, ਖੱਟੇ ਢਕਾਰ ਆਉਣੇ, ਬਦਹਜ਼ਮੀ ਰਹਿਣੀ ਜਾਂ ਪੇਟ ਵਿੱਚ ਜਲਣ ਹੋਣੀ। ਦੇਖੋ, ਇਹ ਹਰ ਤਰ੍ਹਾਂ ਦੀ ਪੇਟ ਦੀ ਡਿਸਟਰਬੈਂਸ ਨੂੰ ਠੀਕ ਕਰਨ ਵਿੱਚ ਬਹੁਤ ਮਦਦ ਕਰਦੀ ਆ। ਦੋਸਤੋ, ਇਸ ਦੀ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ ਕਿ ਇਸ ਦਾ ਕੋਈ ਵੀ ਨੁਕਸਾਨ, ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ, ਪਰ ਧਿਆਨ ਰੱਖਣਾ ਕਿ ਤੁਸੀਂ ਦਿਨ ਦੇ ਵਿੱਚ ਇੱਕ ਦੋ ਚਮਚ ਤੋਂ ਜ਼ਿਆਦਾ ਇਸ ਦਾ ਸੇਵਨ ਨਹੀਂ ਕਰਨਾ। ਦੇਖੋ, ਜੇਕਰ ਅਸੀਂ ਇਸ ਦਾ ਰੋਜ਼ਾਨਾ ਸੇਵਨ ਕਰਦੇ ਹਾਂ ਤਾਂ ਅਸੀਂ ਕਈ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ, ਕਿਉਂਕਿ ਇਸ ਦੇ ਸਾਡੇ ਸਰੀਰ ਵਿੱਚ ਹੋਰ ਵੀ ਕਈ ਸਾਰੇ ਫਾਇਦੇ ਹੁੰਦੇ ਆ। ਇਹ ਸਾਡੇ ਸਰੀਰ ਦੀਆਂ ਨਾੜੀਆਂ ਦੇ ਵਿੱਚ ਜੰਮੇ ਹੋਏ ਕੋਲੇਸਟ੍ਰੋਲ ਨੂੰ ਖਤਮ ਕਰਦੀ ਆ ਤੇ ਸਾਡੇ ਹਾਰਟ ਨੂੰ ਮਜ਼ਬੂਤ ਕਰਨ ਦਾ ਕੰਮ ਕਰਦੀ ਆ। ਇਸ ਤੋਂ ਇਲਾਵਾ ਇਹ ਸਾਡੇ ਬਲੱਡ ਵਿੱਚ ਵਧੇ ਹੋਏ ਸ਼ੂਗਰ ਲੈਵਲ ਨੂੰ ਵੀ ਕੰਟਰੋਲ ਕਰਨ ਦਾ ਕੰਮ ਕਰਦੀ ਆ। ਤੇ ਜਿਨ੍ਹਾਂ ਨੂੰ ਓਵਰ ਡਾਈਟਿੰਗ ਦੇ ਨਾਲ ਜਾਂ ਪੇਟ ਦੀ ਖਰਾਬੀ ਦੇ ਕਾਰਨ ਮੋਟਾਪਾ ਆ ਗਿਆ ਆ, ਤਾਂ ਇਹ ਉਹਨੂੰ ਠੀਕ ਕਰਨ ਵਿੱਚ ਵੀ ਬਹੁਤ ਮਦਦ ਕਰਦੀ ਆ, ਕਿਉਂਕਿ ਇਹ ਸਾਡੇ ਸਰੀਰ ਵਿੱਚੋਂ ਐਕਸਟਰਾ ਫੈਟ ਨੂੰ ਬਾਹਰ ਕੱਢਦੀ ਆ। ਤੇ ਦੋਸਤੋ, ਜਿਨ੍ਹਾਂ ਲੋਕਾਂ ਨੂੰ lassi, ਦਹੀਂ ਜਾਂ ਦੁੱਧ ਸੈੱਟ ਨਹੀਂ ਬੈਠਦਾ, ਉਹ ਇਸ ਨੂੰ ਕੋਸੇ ਪਾਣੀ ਦੇ ਵਿੱਚ ਪਾ ਕੇ ਵੀ ਲੈ ਸਕਦੇ ਆ। ਇਸ ਤੋਂ ਬਾਅਦ ਦੂਸਰੀ ਚੀਜ਼ ਆ ਦੋਸਤੋ, ਭੁੰਨਿਆ ਹੋਇਆ ਜੀਰਾ। ਦੇਖੋ, ਭੁੰਨਿਆ ਹੋਇਆ ਜੀਰਾ ਦਹੀਂ ਵਿੱਚ ਪਾ ਕੇ ਸਵਾਦ ਨੂੰ ਤਾਂ ਲਾਜਵਾਬ ਬਣਾਉਂਦਾ ਹੀ ਆ ਤੇ ਸਾਡੇ ਸਰੀਰ ਵਾਸਤੇ ਵੀ ਬਹੁਤ ਹੀ ਜ਼ਬਰਦਸਤ ਫਾਇਦੇ ਕਰਦਾ ਆ। ਦੇਖੋ, ਪਹਿਲਾਂ ਤਾਂ ਇਹ ਸਾਨੂੰ ਕਬਜ਼ ਤੋਂ ਛੁਟਕਾਰਾ ਦਿਵਾਉਂਦੀ ਆ, ਕਿਉਂਕਿ ਕਬਜ਼ ਦੀ ਪਰੇਸ਼ਾਨੀ ਬਹੁਤ ਸਾਰੇ ਲੋਕਾਂ ਨੂੰ ਹੁੰਦੀ ਆ। ਕਈ ਸਾਰੀਆਂ ਦਵਾਈਆਂ ਖਾਣ ਤੋਂ ਬਾਅਦ ਵੀ ਕਈ ਲੋਕ ਕਬਜ਼ ਵਰਗੀ ਭੈੜੀ ਬਿਮਾਰੀ ਤੋਂ ਪਰੇਸ਼ਾਨ ਰਹਿੰਦੇ ਆ, ਤੇ ਇਸ ਤਰ੍ਹਾਂ ਦੀ ਸਿਚੁਏਸ਼ਨ ਵਿੱਚ ਭੁੰਨਿਆ ਹੋਇਆ ਜੀਰਾ ਦਹੀਂ ਵਿੱਚ ਪਾ ਕੇ ਖਾਣਾ ਬਹੁਤ ਫਾਇਦੇਮੰਦ ਹੁੰਦਾ ਆ, ਕਿਉਂਕਿ ਦਹੀਂ ਦੇ ਵਿੱਚ ਬਹੁਤ ਸਾਰੇ ਚੰਗੇ ਬੈਕਟੀਰੀਆ, ਪ੍ਰੋਟੀਨ, ਵਿਟਾਮਿਨ ਹੁੰਦੇ ਆ, ਜੋ ਕਿ ਸਾਡੇ ਡਾਈਜੈਸਟਿਵ ਸਿਸਟਮ ਨੂੰ ਇੰਪਰੂਵ ਕਰਦੇ ਆ, ਕਿਉਂਕਿ ਦੁੱਧ ਦੇ ਨਾਲੋਂ ਵੀ ਜ਼ਿਆਦਾ ਕੈਲਸ਼ੀਅਮ ਦਹੀਂ ਦੇ ਵਿੱਚ ਹੁੰਦਾ ਆ। ਤੇ ਜਦੋਂ ਅਸੀਂ ਭੁੰਨੇ ਹੋਏ ਜੀਰੇ ਨੂੰ ਦਹੀਂ ਵਿੱਚ ਪਾ ਕੇ ਖਾਂਦੇ ਆ, ਤਾਂ ਇਹ ਸਾਡੇ ਪੇਟ ਵਿੱਚ ਬਣ ਰਹੀ ਗੈਸ, ਕਬਜ਼, ਤੇਜ਼ਾਬ, ਖੱਟੇ ਡਕਾਰ ਆਉਣਾ ਜਾਂ ਬਦਹਜ਼ਮੀ ਹੋਣੀ, ਪੇਟ ਵਿੱਚ ਜਲਣ ਰਹਿਣੀ, ਪੇਟ ਫੁੱਲਿਆ ਰਹਿਣਾ ਜਾਂ ਫਿਰ ਪੇਟ ਕੱਸਿਆ ਰਹਿਣਾ, ਇਹ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਤੋਂ ਸਾਨੂੰ ਰਾਹਤ ਦਿੰਦੀ ਹੈ ਤੇ ਜੋ ਵੀ ਅਸੀਂ ਖਾਂਦੇ ਹਾਂ ਉਹਨੂੰ ਡਾਈਜੈਸਟ ਕਰਨ ਵਿੱਚ ਬਹੁਤ ਮਦਦ ਕਰਦੀ ਹੈ। ਇਸ ਤੋਂ ਇਲਾਵਾ ਇਹਦੇ ਸਾਡੇ ਸਰੀਰ ਨੂੰ ਹੋਰ ਵੀ ਕਈ ਸਾਰੇ ਫਾਇਦੇ ਹੁੰਦੇ ਆ, ਕਿਉਂਕਿ ਜੀਰੇ ਦੇ ਵਿੱਚ ਐਂਟੀ ਡਾਇਬਟਿਕ ਗੁਣ ਹੁੰਦੇ ਆ, ਜੋ ਕਿ ਸਾਡੇ ਸਰੀਰ ਵਿੱਚ ਗਲੂਕੋਜ਼ ਦੇ ਲੈਵਲ ਨੂੰ ਕੰਟਰੋਲ ਕਰਕੇ ਰੱਖਦੇ ਆ, ਜਿਹਦੇ ਨਾਲ ਅਸੀਂ ਸ਼ੂਗਰ ਵਰਗੀ ਭੈੜੀ ਬਿਮਾਰੀ ਦੀ ਚਪੇਟ ਵਿੱਚ ਆਉਣ ਤੋਂ ਬਚੇ ਰਹਿੰਦੇ ਆ। ਦੇਖੋ, ਜੀਰੇ ਵਿੱਚ ਐਂਟੀ ਡਾਇਬਟਿਕ ਗੁਣ ਹੁੰਦੇ ਆ, ਜੋ ਕਿ ਸਾਡੇ ਸਰੀਰ ਵਿੱਚ ਗਲੂਕੋਜ਼ ਦੇ ਲੈਵਲ ਨੂੰ ਕੰਟਰੋਲ ਕਰਕੇ ਰੱਖਦੇ ਆ, ਜਿਹਦੇ ਨਾਲ ਅਸੀਂ ਸ਼ੂਗਰ ਵਰਗੀ ਭੈੜੀ ਬਿਮਾਰੀ ਦੀ ਚਪੇਟ ਵਿੱਚ ਆਉਣ ਤੋਂ ਬਚ ਸਕਦੇ ਹਾਂ। ਦੇਖੋ, ਤੁਸੀਂ ਜੀਰੇ ਨੂੰ ਭੁੰਨਣਾ ਕਿੱਦਾਂ ਹੈ? ਸਭ ਤੋਂ ਪਹਿਲਾਂ ਤੁਸੀਂ ਇੱਕ ਫਰਾਈ ਪੈਨ ਲਓ, ਉਹਨੂੰ ਗੈਸ ਫਲੇਮ ਦੇ ਉੱਤੇ ਰੱਖ ਕੇ ਥੋੜਾ ਹਲਕਾ ਜਿਹਾ ਗਰਮ ਕਰੋ। ਫਿਰ ਤੁਸੀਂ ਪੈਨ ਦੇ ਵਿੱਚ ਜੀਰੇ ਨੂੰ ਪਾਓ ਤੇ ਨਾਲ ਨਾਲ ਇਹਨੂੰ ਥੋੜਾ ਥੋੜਾ ਹਿਲਾਉਂਦੇ ਰਹੋ। ਜਦੋਂ ਇਸ ਦਾ ਕਲਰ ਹਲਕਾ ਜਿਹਾ ਡਾਰਕ ਹੋ ਗਿਆ, ਇਸ ਦੀ ਤੁਹਾਨੂੰ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਜਾਏਗੀ। ਹੁਣ ਤੁਸੀਂ ਇਹਨੂੰ ਕਿਸੇ ਪਲੇਟ ਵਿੱਚ ਜਾਂ ਬਾਉਲ ਦੇ ਵਿੱਚ ਕੱਢ ਕੇ ਠੰਡਾ ਕਰ ਲਓ। ਠੰਡਾ ਹੋਣ ਤੋਂ ਬਾਅਦ ਇਹਨੂੰ ਬਰੀਕ ਪੀਸ ਕੇ ਇਸ ਦਾ ਪਾਊਡਰ ਤਿਆਰ ਕਰ ਲਓ। ਦੇਖੋ, ਇਸ ਦੇ ਖਾਣ ਦਾ ਤਰੀਕਾ ਕੀ ਹੈ, ਅਸੀਂ ਇਹਨੂੰ ਕਿੱਦਾਂ ਲੈਣਾ ਹੈ। ਜੇਕਰ ਕਿਸੇ ਨੂੰ ਬਹੁਤ ਜ਼ਿਆਦਾ ਕਬਜ਼ ਰਹਿੰਦੀ ਆ, ਤਾਂ ਤੁਸੀਂ ਇੱਕ ਕੌਲੀ ਦਹੀਂ ਦੀ ਲਓ, ਉਹਦੇ ਵਿੱਚ ਤੁਸੀਂ ਅੱਧਾ ਚਮਚ ਭੁੰਨਿਆ ਹੋਇਆ ਜੀਰਾ ਪਾ ਕੇ ਇਹਨੂੰ ਸਵੇਰੇ ਜਾਂ ਦੁਪਹਿਰੇ ਖਾਣੇ ਤੋਂ ਪੰਦਰਾਂ ਵੀਹ ਮਿੰਟ ਬਾਅਦ ਲੈ ਸਕਦੇ ਹੋ। ਤੇ ਲੋੜ ਦੇ ਅਨੁਸਾਰ ਟੇਸਟ ਨੂੰ ਵਧੀਆ ਬਣਾਉਣ ਦੇ ਲਈ ਤੁਸੀਂ ਇਹਦੇ ਵਿੱਚ ਕਾਲਾ ਲੂਣ ਐਡ ਕਰ ਸਕਦੇ ਹੋ, ਤੇ ਕਾਲਾ ਲੂਣ ਟੇਸਟ ਦੇ ਨਾਲ ਨਾਲ ਸਾਡੇ ਪੇਟ ਵਾਸਤੇ ਵੀ ਬਹੁਤ ਜ਼ਬਰਦਸਤ ਫਾਇਦੇ ਕਰਦਾ ਹੈ। ਤੁਹਾਨੂੰ ਪਹਿਲੀ ਵਾਰ ਖਾਣ ਤੇ ਇਸ ਦਾ ਅਸਰ ਦੇਖਣ ਨੂੰ ਮਿਲਣਾ ਸ਼ੁਰੂ ਹੋ ਜਾਏਗਾ। ਇਹਨੂੰ ਖਾਣ ਨਾਲ ਦੋਸਤੋ ਅਸੀਂ ਮੋਟਾਪਾ, ਸ਼ੂਗਰ, ਕੋਲੇਸਟ੍ਰੋਲ ਤੇ ਪੇਟ ਦੇ ਰੋਗਾਂ ਤੋਂ ਛੁਟਕਾਰਾ ਪਾ ਸਕਦੇ ਹਾਂ। ਜਿਨ੍ਹਾਂ ਨੂੰ ਜ਼ਿਆਦਾ ਕਬਜ਼ ਦੀ ਸਮੱਸਿਆ ਨਹੀਂ ਹੁੰਦੀ, ਉਹ ਇਸ ਦਾ ਇੱਕ ਚੌਥਾਈ ਚਮਚ, ਯਾਨੀ ਕਿ ਇੱਕ ਚਮਚ ਦਾ ਚੌਥਾ ਹਿੱਸਾ ਇੱਕ ਕੌਲੀ ਦਹੀਂ ਵਿੱਚ ਪਾ ਕੇ ਇਸ ਨੂੰ ਲੈ ਸਕਦੇ ਆ। ਤਾਂ ਦੋਸਤੋ, ਇਹ ਸੀ ਭੁੰਨੇ ਹੋਏ ਜੀਰੇ ਦੇ ਫਾਇਦੇ। ਹੁਣ ਅਸੀਂ ਗੱਲ ਕਰਦੇ ਹਾਂ ਤੀਸਰੀ ਚੀਜ਼ ਦੀ, ਤੇ ਤੀਸਰੀ ਚੀਜ਼ ਆ ਦੋਸਤੋ ਕਾਲੀ ਮਿਰਚ। ਦੇਖੋ, ਕਾਲੀ ਮਿਰਚ ਇੱਕ ਐਸੀ ਚੀਜ਼ ਆ ਜਿਹਦੇ ਵਿੱਚ ਐਂਟੀਆਕਸੀਡੈਂਟ, ਐਂਟੀ ਬੈਕਟੀਰੀਅਲ ਤੇ ਐਂਟੀ ਇਨਫਲੇਮੇਟਰੀ ਗੁਣ ਪਾਏ ਜਾਂਦੇ ਆ। ਦੇਖੋ, ਇਹ ਸਾਨੂੰ ਦੋ ਤਰੀਕਿਆਂ ਦੇ ਨਾਲ ਮਾਰਕੀਟ ਵਿੱਚੋਂ ਮਿਲਦੀ ਆ, ਇੱਕ ਤਾਂ ਪਾਊਡਰ ਦੇ ਰੂਪ ਦੇ ਵਿੱਚ ਤੇ ਦੂਸਰਾ ਸਾਬਤ ਦਾਣੇ ਦੇ ਰੂਪ ਦੇ ਵਿੱਚ। ਤੇ ਜ਼ਿਆਦਾ ਬਿਹਤਰ ਇਹੀ ਹੁੰਦਾ ਹੈ ਕਿ ਤੁਸੀਂ ਇਸ ਦੇ ਦਾਣੇ ਲਿਆ ਕੇ ਘਰ ਵਿੱਚ ਹੀ ਪੀਸ ਕੇ ਇਸ ਦਾ ਪਾਊਡਰ ਬਣਾ ਕੇ ਇਹਨੂੰ ਯੂਜ਼ ਕਰੋ ਤਾਂ ਕਿ ਕੋਈ ਵੀ ਮਿਲਾਵਟ ਦੀ ਗੁੰਜਾਇਸ਼ ਨਾ ਹੋਵੇ। ਦੇਖੋ, ਕਾਲੀ ਮਿਰਚ ਬਦਹਜ਼ਮੀ ਦੀ ਸਮੱਸਿਆ ਨੂੰ ਠੀਕ ਕਰਦੀ ਹੈ ਤੇ ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਜਾਂ ਪੇਟ ਵਿੱਚ ਦਰਦ ਹੋਵੇ, ਤਾਂ ਉਸ ਵੇਲੇ ਤੁਸੀਂ ਕਾਲੀ ਮਿਰਚ ਦੇ ਅੱਠ ਤੋਂ ਦਸ ਦਾਣੇ ਪੀਸ ਕੇ ਇਹਨੂੰ ਇੱਕ ਕੌਲੀ ਦਹੀਂ ਵਿੱਚ ਮਿਕਸ ਕਰਕੇ ਖਾਣ ਨਾਲ ਉਸੇ ਵੇਲੇ ਆਰਾਮ ਮਿਲਣਾ ਸ਼ੁਰੂ ਹੋ ਜਾਂਦਾ ਹੈ। ਦੇਖੋ, ਕਾਲੀ ਮਿਰਚ ਸਾਨੂੰ ਭੋਜਨ ਦੇ ਵਿੱਚੋਂ ਮਿਲਣ ਵਾਲੇ ਜ਼ਰੂਰੀ ਤੱਤਾਂ ਨੂੰ ਸਾਡੇ ਸਰੀਰ ਵਿੱਚ ਅਬਜ਼ਰਵ ਕਰਨ ਵਿੱਚ ਹੈਲਪ ਕਰਦੀ ਆ ਤੇ ਇਸ ਦਾ ਬਾਹਰ ਦਾ ਛਿਲਕਾ ਸਾਡੇ ਸਰੀਰ ਦੀ ਐਕਸਟਰਾ ਫੈਟ ਨੂੰ ਬਾਹਰ ਕੱਢਣ ਦਾ ਕੰਮ ਕਰਦਾ ਆ। ਇਸ ਲਈ ਇਹਨੂੰ ਫੈਟ ਬਰਨਰ ਵੀ ਕਿਹਾ ਜਾਂਦਾ ਆ ਤੇ ਨਾਲ ਹੀ ਇਹ ਪਸੀਨੇ ਰਾਹੀਂ ਤੇ ਯੂਰਨ ਦੇ ਰਾਹੀਂ ਸਾਡੇ ਸਰੀਰ ਵਿੱਚੋਂ ਟੌਕਸਿਨ ਨੂੰ ਬਾਹਰ ਕੱਢਦੀ ਆ। ਦੋਸਤੋ, ਜੇਕਰ ਤੁਸੀਂ ਕਾਲੀ ਮਿਰਚ ਦੇ ਪਾਊਡਰ ਦੇ ਇੱਕ ਚੌਥਾਈ ਚਮਚ ਨੂੰ ਇੱਕ ਕੌਲੀ ਦਹੀਂ ਜਾਂ ਇੱਕ ਗਲਾਸ lassi ਦੇ ਵਿੱਚ ਮਿਕਸ ਕਰਕੇ ਰੋਜ਼ਾਨਾ ਖਾਂਦੇ ਹੋ, ਤਾਂ ਤੁਸੀਂ ਪੇਟ ਦੇ ਰੋਗਾਂ ਤੋਂ ਤੇ ਸਰੀਰ ਵਿੱਚ ਹੋਣ ਵਾਲੀਆਂ ਹਰੇਕ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਇਹ ਸਾਡੇ ਖੂਨ ਦੇ ਵਿੱਚੋਂ ਗੰਦਗੀ ਨੂੰ ਬਾਹਰ ਕੱਢ ਕੇ ਖੂਨ ਨੂੰ ਫਿਲਟਰ ਕਰਨ ਦਾ ਕੰਮ ਕਰਦੀ ਆ ਤੇ ਸਾਡੇ ਖੂਨ ਨੂੰ ਸਾਫ਼ ਰੱਖਦੀ ਆ। ਦੋਸਤੋ, ਕਾਲੀ ਮਿਰਚ ਸਾਡੀ ਅੱਖਾਂ ਦੀ ਰੋਸ਼ਨੀ ਨੂੰ ਤੇਜ਼ ਕਰਦੀ ਆ, ਕਿਉਂਕਿ ਇਸ ਵਿੱਚ ਵਿਟਾਮਿਨ ਏ ਦੀ ਭਰਪੂਰ ਮਾਤਰਾ ਹੁੰਦੀ ਆ, ਜੋ ਕਿ ਸਾਡੀਆਂ ਅੱਖਾਂ ਲਈ ਬਹੁਤ ਲਾਭਕਾਰੀ ਹੁੰਦਾ ਹੈ। ਤੇ ਜਦੋਂ ਅਸੀਂ ਇਹਨੂੰ ਦਹੀਂ ਜਾਂ lassi ਦੇ ਵਿੱਚ ਪਾ ਕੇ ਲੈਂਦੇ ਆ, ਤਾਂ ਇਹ ਆਪਣੇ ਗੁਣਾਂ ਦੇ ਨਾਲ ਸਾਡੇ ਸਰੀਰ ਦੇ ਵਿੱਚ ਜ਼ਰੂਰੀ ਤੱਤਾਂ ਨੂੰ ਪੂਰਾ ਕਰਨ ਵਿੱਚ ਬਹੁਤ ਜ਼ਿਆਦਾ ਮਦਦ ਕਰਦੀ ਹੈ। ਇਸ ਤੋਂ ਇਲਾਵਾ ਦੋਸਤੋ, ਜੇਕਰ ਤੁਸੀਂ ਕਾਲੀ ਮਿਰਚ ਦੇ ਪਾਊਡਰ ਨੂੰ ਤੇ ਭੁੰਨੇ ਹੋਏ ਜੀਰੇ ਨੂੰ, ਇਹਨਾਂ ਦੋਨਾਂ ਨੂੰ ਇੱਕੋ ਜਗ੍ਹਾ ਦਹੀਂ ਵਿੱਚ ਜਾਂ lassi ਵਿੱਚ ਮਿਕਸ ਕਰਕੇ ਲੈਂਦੇ ਹੋ, ਤਾਂ ਤੁਹਾਨੂੰ ਇਸ ਦਾ ਦੁੱਗਣਾ ਅਸਰ ਦੇਖਣ ਨੂੰ ਮਿਲੇਗਾ, ਕਿਉਂਕਿ ਇਹਨਾਂ ਦੋਨਾਂ ਚੀਜ਼ਾਂ ਦੇ ਸਾਡੇ ਸਰੀਰ ਲਈ ਬਹੁਤ ਹੀ ਜ਼ਬਰਦਸਤ ਫਾਇਦੇ ਹੁੰਦੇ ਆ, ਜੋ ਕਿ ਸਾਨੂੰ ਕਈ ਸਾਰੀਆਂ ਭੈੜੀਆਂ ਬਿਮਾਰੀਆਂ ਤੋਂ ਬਚਾ ਕੇ ਸਾਨੂੰ ਹੈਲਦੀ ਰੱਖਣ ਵਿੱਚ ਮਦਦ ਕਰਦੀ ਆ। ਦੋਸਤੋ, ਇਹਨਾਂ ਤਿੰਨਾਂ ਚੀਜ਼ਾਂ ਵਿੱਚੋਂ ਤੁਸੀਂ ਕੋਈ ਵੀ ਇੱਕ ਚੀਜ਼ ਵਰਤ ਕੇ ਦੇਖ ਸਕਦੇ ਹੋ। ਇਸ ਦਾ ਪੂਰਾ ਫਾਇਦਾ ਲੈਣ ਦੇ ਲਈ ਤੁਸੀਂ ਇਹਨਾਂ ਨੂੰ ਲਗਾਤਾਰ ਯੂਜ਼ ਕਰੋ, ਕਿਉਂਕਿ ਇਹ ਤਿੰਨੋਂ ਹੀ ਨੁਸਖੇ ਸਾਡੇ ਡਾਈਜੈਸਟਿਵ ਸਿਸਟਮ ਨੂੰ ਪੱਥਰ ਵਰਗਾ ਪੱਕਾ ਮਜ਼ਬੂਤ ਕਰ ਦਿੰਦੇ ਆ ਤੇ ਸਾਨੂੰ ਪੇਟ ਤੋਂ ਹੋਣ ਵਾਲੇ ਰੋਗਾਂ ਤੋਂ ਬਚਾ ਕੇ ਰੱਖਦੇ ਆ। ਦੋਸਤੋ, ਅਸੀਂ ਨੈਚੁਰਲ ਚੀਜ਼ਾਂ ਨੂੰ ਛੱਡ ਕੇ ਦਵਾਈਆਂ ਵੱਲ ਭੱਜਣ ਲੱਗ ਜਾਂਦੇ ਆ, ਜਿਹਦੇ ਨਾਲ ਅਸੀਂ ਕਿਤੇ ਨਾ ਕਿਤੇ ਜ਼ਿਆਦਾ ਦਵਾਈਆਂ ਖਾਣ ਨਾਲ ਇੱਕ ਤੋਂ ਇੱਕ ਬਿਮਾਰੀ ਆਪਣੇ ਅੰਦਰ ਪੈਦਾ ਕਰ ਲੈਂਦੇ ਆ। ਇਸ ਲਈ ਦੋਸਤੋ, ਹਮੇਸ਼ਾ ਹੀ ਸਭ ਤੋਂ ਪਹਿਲਾਂ ਤੁਸੀਂ ਇਸ ਤਰ੍ਹਾਂ ਦੇ ਨੈਚੁਰਲ ਇਲਾਜ ਜ਼ਰੂਰ ਕਰੋ, ਕਿਉਂਕਿ ਜ਼ਿਆਦਾ ਦਵਾਈਆਂ ਖਾਣ ਦੇ ਨਾਲ ਅਸੀਂ ਬਿਮਾਰੀ ਨੂੰ ਸਿਰਫ ਦਬਾ ਲੈਂਦੇ ਹਾਂ, ਜੋ ਕਿ ਆਪਣੇ ਆਪ ਦੇ ਨਾਲ ਸਭ ਤੋਂ ਵੱਡਾ ਧੋਖਾ ਹੁੰਦਾ ਹੈ। ਅਸੀਂ ਫਟਾਫਟ ਜਲਦੀ ਠੀਕ ਹੋਣ ਦੇ ਚੱਕਰ ਵਿੱਚ ਕਈ ਸਾਰੀਆਂ ਦਵਾਈਆਂ ਖਾਣੀਆਂ ਸ਼ੁਰੂ ਕਰ ਦਿੰਦੇ ਹਾਂ, ਜੋ ਕਿ ਸਾਡੇ ਸਰੀਰ ਵਾਸਤੇ ਅੱਗੇ ਜਾ ਕੇ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੁੰਦੀਆਂ ਹੈ। ਇਸ ਲਈ ਦੋਸਤੋ, ਆਪਣੇ ਆਪ ਨੂੰ ਫਿੱਟ ਤੇ ਤੰਦਰੁਸਤ ਰੱਖਣ ਦੇ ਲਈ ਇਸ ਤਰ੍ਹਾਂ ਦੇ ਘਰੇਲੂ ਉਪਾਅ ਜ਼ਰੂਰ ਕਰੋ, ਕਿਉਂਕਿ ਦੇਖੋ, ਇਸ ਤਰ੍ਹਾਂ ਦੀਆਂ ਨੈਚੁਰਲ ਚੀਜ਼ਾਂ ਦਾ ਸਾਡੇ ਸਰੀਰ ਤੇ ਕੋਈ ਵੀ ਸਾਈਡ ਇਫੈਕਟ ਨਹੀਂ ਹੁੰਦਾ। ਤਾਂ ਦੋਸਤੋ, ਅੱਜ ਦੇ ਲਈ ਇੰਨਾ ਹੀ। ਉਮੀਦ ਹੈ ਕਿ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇਗੀ। ਤੁਸੀਂ ਹਮੇਸ਼ਾ ਫਿੱਟ ਰਹੋ, ਤੰਦਰੁਸਤ ਰਹੋ, ਇਹੀ ਅਸੀਂ ਚਾਹੁੰਦੇ ਹਾਂ।